Ardaas Sarbat De Bhale Di ਟ੍ਰੇਲਰ ਰਿਲੀਜ਼ ਹੋ ਚੁੱਕਿਆ। ਟ੍ਰੇਲਰ ਬਹੁਤ ਸੋਹਣਾ ਨਿਕਲ ਕੇ ਸਾਹਮਣੇ ਆਇਆ। ਫਿਲਮ ਦੇ ਵਿੱਚ ਵੱਖੋ ਵੱਖਰੇ ਤਰ੍ਹਾਂ ਦੇ ਸਾਨੂੰ ਦ੍ਰਿਸ਼ ਦੇਖਣ ਨੂੰ ਮਿਲਦੇ ਆ। ਵੱਖੋ ਵੱਖਰੇ ਤਰੀਕੇ ਨਾਲ ਫਿਲਮ ਸਾਨੂੰ ਇਮੋਸ਼ਨਲ ਕਰਦੀ ਨਜ਼ਰ ਆਉਂਦੀ ਹੈ। ਬਹੁਤ ਸਾਰੇ ਜਿਹੜੇ ਪੱਖ ਰੱਖੇ ਗਏ ਨੇ ਫਿਲਮ ਦੇ ਵਿੱਚ, ਬੜੇ ਸੋਹਣੇ ਤਰੀਕੇ ਨਾਲ ਫਿਲਮ ਨੂੰ ਫਿਲਮਾਇਆ ਗਿਆ ਹੈ। ਫਿਲਮ ਦੀ ਸਿਨੇਮੈਟੋਗ੍ਰਾਫੀ ਦੀ ਜੇਕਰ ਗੱਲ ਕਰੀਏ ਤਾਂ ਬਾਕਮਾਲ ਨਜ਼ਰ ਆਉਂਦੀ ਹੈ ਅਤੇ ਇੱਕ ਖਾਸ ਗੱਲ ਨਿਕਲ ਕੇ ਸਾਹਮਣੇ ਆਉਂਦੀ, ਸਾਨੂੰ ਤਖਤ ਸ੍ਰੀ ਹਜੂਰ ਸਾਹਿਬ ਦੇ ਦਰਸ਼ਨ ਜਿਹੜੇ ਨੇ ਕਰਾਉਂਦੀ ਨਜ਼ਰ ਆਉਂਦੀ ਹੈ ਫਿਲਮ Ardaas Sarbat De Bhale Di। ਜਦੋਂ ਅਸੀਂ Ardaas Sarbat De Bhale Di ਦਾ ਟ੍ਰੇਲਰ ਜਿਹੜਾ ਹੈ ਦੇਖਦੇ ਹਾਂ, ਕਿਤੇ ਨਾ ਕਿਤੇ ਉਹ ਸਾਨੂੰ ਉਹ ਸਮੇਂ ਦੇ ਵਿੱਚ ਲੈ ਜਾਂਦਾ ਹੈ ਜਦੋਂ ਅਸੀਂ Ardaas ਦੇਖੀ ਸੀ। ਜਦੋਂ ਪਹਿਲੀ Ardaas ਫਿਲਮ ਜਿਹੜੀ ਹੈ ਰਿਲੀਜ਼ ਹੋਈ ਸੀ, ਉਸ ਵਿੱਚ ਜਿੱਦਾਂ ਗੁਰਮੁਖ ਸਰ ਸਾਨੂੰ ਵੱਖੋ ਵੱਖਰੇ ਤਰੀਕੇ ਨਾਲ ਜ਼ਿੰਦਗੀ ਜਿਉਣ ਦੇ ਜਿਹੜੇ ਤਰੀਕੇ ਨੇ ਉਹ ਦੱਸਦੇ ਨਜ਼ਰ ਆਉਂਦੇ ਸੀ, ਇੱਕ ਨਵਾਂ ਜਿਹੜਾ ਰਸਤਾ ਦਿਖਾਉਂਦੇ ਨਜ਼ਰ ਆਉਂਦੇ ਸੀ ਜ਼ਿੰਦਗੀ ਜਿਉਣ ਦਾ, ਤਾਂ ਕਿਤੇ ਨਾ ਕਿਤੇ ਇਹ ਫਿਲਮ ਵੀ ਸਾਨੂੰ ਉਸੇ ਤਰੀਕੇ ਨਾਲ ਨਵੇਂ-ਨਵੇਂ ਵੱਖੋ ਵੱਖਰੇ ਤਰੀਕੇ ਜ਼ਿੰਦਗੀ ਜਿਉਣ ਦੇ ਸਿਖਾਉਂਦੀ ਨਜ਼ਰ ਆਏਗੀ। ਅਤੇ ਇਸ ਤੋਂ ਇਲਾਵਾ ਇੱਕ ਹੋਰ ਖਾਸ ਗੱਲ ਸਾਨੂੰ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲਣ ਵਾਲੀ ਹੈ, ਉਹ ਹੈ ਪੰਜਾਬ ਤੋਂ ਲੈ ਕੇ ਹਜ਼ੂਰ ਸਾਹਿਬ ਤੱਕ ਦਾ ਸਫ਼ਰ, ਕਿਉਂਕਿ ਉਹ ਜਿਹੜਾ ਸਫ਼ਰ ਹੈ ਉਹ ਕਿਤੇ ਨਾ ਕਿਤੇ ਸਾਰੇ ਸਾਡੇ ਪੰਜਾਬੀਆਂ ਦੇ, ਸਾਡੇ ਸਿੱਖਾਂ ਦੇ ਦਿਲਾਂ ਦੇ ਵਿੱਚ ਵਸਿਆ ਹੋਇਆ ਹੈ। ਉਹ ਸਫ਼ਰ, ਉਹ ਰੂਹਾਨੀ ਜਿਹੜਾ ਰਸਤਾ ਹੈ, ਉਹ ਜਿਹੜਾ ਦਿਖਾਇਆ ਗਿਆ ਇਸ ਫਿਲਮ ਦੇ ਵਿੱਚ, ਕਿਤੇ ਨਾ ਕਿਤੇ ਤੁਹਾਡੇ ਰੂਹ ਨੂੰ ਸਕੂਨ ਦਿੰਦਾ ਨਜ਼ਰ ਆਏਗਾ, ਕਿਉਂਕਿ ਜਿਹੜਾ ਉਹ ਸਫ਼ਰ ਹੈ ਉਹ ਬਹੁਤ ਘੱਟ ਫਿਲਮਾਂ ਨੇ ਜਿਹਦੇ ਵਿੱਚ ਇਦਾਂ ਦਾ ਜਿਹੜਾ ਸਫ਼ਰ ਹੈ, ਇਦਾਂ ਦਾ ਜਿਹੜਾ ਰਸਤਾ ਹੈ ਉਹ ਦਿਖਾਇਆ ਜਾਵੇ ਕਿ ਕਿਸ ਤਰੀਕੇ ਨਾਲ ਲੋਕ ਸ਼ਰਧਾ ਪੂਰਵਕ ਉਸ ਜਗ੍ਹਾ ਤੇ ਜਾਂਦੇ ਨੇ, ਉਸ ਸਥਾਨ ਤੇ ਜਾਂਦੇ ਨੇ ਤੇ ਕਿੰਨੀਆਂ ਜ਼ਿਆਦਾ ਭਾਵਨਾਵਾਂ ਸਾਡੇ ਲੋਕਾਂ ਦੀਆਂ ਜੁੜੀਆਂ ਹੋਈਆਂ ਨੇ ਉਸ ਸਥਾਨ ਦੇ ਨਾਲ। ਸੋ ਉਹ ਸਾਰੀਆਂ ਭਾਵਨਾਵਾਂ ਨੂੰ ਟੱਚ ਕਰਦੀ ਨਜ਼ਰ ਆਏਗੀ ਫਿਲਮ Ardaas Sarbat De Bhale Di। ਸੋ ਫਿਲਮ ਤੇਰਾਂ ਸਤੰਬਰ ਨੂੰ ਰਿਲੀਜ਼ ਹੋ ਰਹੀ ਹੈ ਸਾਡੇ ਸਾਰੇ ਸਿਨੇਮਾ ਘਰਾਂ ਦੇ ਵਿੱਚ। ਸੋ ਇਦਾਂ ਦੀਆਂ ਫਿਲਮਾਂ ਬਹੁਤ ਜ਼ਿਆਦਾ ਘੱਟ ਬਣਦੀਆਂ ਨੇ ਜਿਸ ਨੂੰ ਦੇਖ ਕੇ ਇਹ ਲੱਗੇ ਕਿ ਇਹ ਸਾਡੇ ਰੂਹ ਨੂੰ ਸਕੂਨ ਦੇਣਗੀਆਂ, ਸਾਡੇ ਮਾਹੌਲ ਨੂੰ ਸਿਰਜਣਗੀਆਂ ਅਤੇ ਸਾਨੂੰ ਜਿਉਣ ਦੀ ਇੱਕ ਨਵੀਂ ਆਸ ਦੇ ਕੇ ਜਾਣਗੀਆਂ। ਸੋ ਇਦਾਂ ਦੀਆਂ ਫਿਲਮਾਂ ਜਦੋਂ ਵੀ ਆਉਂਦੀਆਂ ਨੇ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦਾ ਵੱਧ ਚੜ੍ਹ ਕੇ ਹਿੱਸਾ ਬਣੀਏ, ਉਹਨੂੰ ਵੱਧ ਚੜ੍ਹ ਕੇ ਸਪੋਰਟ ਕਰੀਏ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀ ਇਸ ਫਿਲਮ ਦਾ ਬੇਸਬਰੀ ਨਾਲ ਇੰਤਜ਼ਾਰ ਹੋਏਗਾ। ਤੁਹਾਨੂੰ ਕਿੰਨਾ ਕੁ ਇੰਤਜ਼ਾਰ ਹੈ ਇਸ ਫਿਲਮ ਦਾ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਆਪਾਂ ਤੁਹਾਨੂੰ ਮਿਲਾਂਗੇ ਇੱਕ ਹੋਰ ਨਵੀਂ ਫਿਲਮ ਦੇ ਨਾਲ, ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।